ਹਾਂਜੀ ਭਗਤੋ, ਰਹਿ ਗਈਆਂ ਧਰੀਆਂ ਧਰਾਈਆਂ, ਤਿਆਰੀਆਂ ਤੂਰੀਆਂ ਕੀਤੀਆਂ, ਮੁੱਛਾਂ ਨੂੰ ਤਾ ਦਿੱਤਾ, ਰਹਿ ਗਿਆ ਲੱਗਦਾ ਸੋਡਾ ਸਤੌਜ ਵਾਲਾ ਦਾ। ਫੇਰ ਭਰਾਵੋ, ਵਾਰ-ਵਾਰ ਜਿਹੜੀ ਤੁਹਾਨੂੰ ਆਦਤ ਆ ਤੁਹਾਡੀ ਸਰਕਾਰ ਨੂੰ ਥੁੱਕ ਕੇ ਚੱਟਣ ਦੀ, ਜਿਹੜਾ ਲਿਆ ਹੋਇਆ ਫੈਸਲਾ ਹੈ ਉਹ ਤੋਂ ਕਿਵੇਂ ਪਿੱਛੇ ਮੁੜਨਾ, ਕਿਵੇਂ ਪਿੱਛੇ ਭੱਜਣਾ, ਜਿੰਨੀ ਸਪੀਡ ਨਾਲ ਕੋਈ ਫੈਸਲਾ ਲੈਂਦੇ ਆ ਉਦੋਂ ਹਜ਼ਾਰ ਗੁਣਾ ਸਪੀਡ ਨੂੰ ਤੁਹਾਡਾ ਸਤੌਜ ਵਾਲਾ ਪਿੱਛੇ ਨੂੰ ਭੱਜਦਾ। ਹਰ ਵਾਰੀ ਮੂੰਹ ਦੀ ਖਾਂਦੇ ਹੋ ਭਗਤੋ। ਕੋਈ ਹੈ ਜਵਾਬ ਜੋ ਅੱਜ ਫੈਸਲਾ ਤੁਹਾਡੀ ਸਰਕਾਰ ਨੂੰ ਫੇਰ ਪਿੱਛੇ ਮੁੜਨਾ ਪੈ ਗਿਆ, ਹਾਈ ਕੋਰਟ ਨੇ ਝਾੜਾਂ ਪਾਈਆਂ? ਕਿਉਂ ਬਾਰ-ਬਾਰ ਮਾੜਾ ਮੋਟਾ ਤੁਸੀਂ ਕੋਈ ਰਾਏ ਮਸ਼ਵਰਾ ਦੇ ਦਿਆ ਕਰੋ ਤੁਹਾਡੇ ਸਤੌਜ ਵਾਲੇ ਮਹਾਰਾਜ ਨੂੰ ਕਿ ਕਿਉਂ ਬਾਰ-ਬਾਰ ਜਲੂਸ ਕਢਾਉਣੇ ਹੋ, ਕਿਉਂ ਕਿਰਕਰੀ ਕਰਾਉਣੇ ਹੋ, ਕਿਉਂ ਮਖੌਲ ਲੋਕਾਂ ਦਾ ਜਿਹੜਾ ਉੱਡਦਾ ਤੁਹਾਡੇ 'ਚ ਜਲੂਸ ਨਿਕਲਦਾ? ਜੋ ਪੰਚਾਇਤਾਂ ਦੇ ਮਸਲੇ ਨੂੰ ਲੈ ਕੇ ਅੱਜ ਹਾਈ ਕੋਰਟ ਦੇ ਝਾੜ ਪੈਣ ਤੋਂ ਬਾਅਦ ਇਹਨੂੰ ਪਤਾ ਸੀ ਸਰਕਾਰ ਨੂੰ ਬੁਰੀ ਤਰ੍ਹਾਂ ਘਿਰਾਂਗੇ ਤੇ ਫੈਸਲਾ ਲੈ ਲਿਆ, ਦੁਬਾਰਾ ਪੰਚਾਇਤਾਂ ਬਹਾਲ ਕਰਤੀਆਂ। ਤਾਂ ਗਾਜ ਕਿਤੇ ਡਿੱਗੀ? ਹੁਣ ਗਾਜ ਡਿੱਗਦੀ ਹੈ, ਦੋ ਜਿਹੜੇ ਅਫਸਰ ਨੇ ਉਹ ਸਸਪੈਂਡ ਕਰ ਦਿੱਤੇ ਜਾਂਦੇ ਨੇ, ਮੁਅੱਤਲ ਕਰ ਦਿੱਤੇ ਜਾਂਦੇ ਨੇ। ਉਹਦੇ ਚ ਆ ਜਾਂਦੇ ਆ, ਇੱਕ ਤਾਂ ਹੈਗਾ ਪੰਚਾਇਤ ਵਿਭਾਗ ਦਾ ਪ੍ਰਿੰਸੀਪਲ ਸਕੱਤਰ ਸੀਗਾ ਧਰਿੰਦਰ ਤਵਾੜੀ, ਇਹ ਸਸਪੈਂਡ ਕਰਤਾ। ਇੱਕ ਸੀਗਾ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ ਡਾਇਰੈਕਟਰ ਗੁਰਪ੍ਰੀਤ ਸਿੰਘ ਖਹਿਰਾ, ਇਹ ਮੁਅੱਤਲ ਕਰਤਾ। ਸੋ ਜ਼ਿੰਮੇਵਾਰੀ ਕਿਹਦੀ ਬਣਦੀ ਆ? ਜ਼ਿੰਮੇਵਾਰੀ ਤਾਂ ਸੰਬੰਧਿਤ ਪੰਚਾਇਤ ਮੰਤਰੀ ਦੀ ਬਣਦੀ ਆ। ਜ਼ਿੰਮੇਵਾਰੀ ਜੇ ਇਹ ਅਹੁਦਾ, ਜੇ ਇਹ ਮਹਿਕਮਾ ਪੰਚਾਇਤ ਵਿਭਾਗ ਦਾ ਮੁੱਖ ਮੰਤਰੀ ਕੋਲੇ ਆ ਤਾਂ ਫਿਰ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਬਣਦੀ ਹੈ ਕਿ ਅਸਤੀਫਾ ਮੁੱਖ ਮੰਤਰੀ ਦੇਵੇ ਪੰਜਾਬ ਦਾ। ਜੇ ਕਿਸੇ ਮੰਤਰੀ ਕੋਲੇ ਆ ਤਾਂ ਫਿਰ ਮੰਤਰੀ ਤੋਂ ਅਸਤੀਫਾ ਲਓ। ਹਰ ਵਾਰੀ ਟੰਗਦੇ ਹੋ ਅਫਸਰਾਂ ਨੂੰ, ਇੰਨੇ ਕੱਚੇ ਕੰਮ। ਊਂ ਤਾਂ ਸਤੌਜ ਵਾਲਾ ਕਹਿਣਾ ਕਿ ਮੈਨੂੰ ਸਾਰਾ ਪਤਾ ਹੈ, ਮੇਰੀ ਬਾਜ ਅੱਖ ਹੈ, ਮੈਂ ਬੜੀ ਗਹਿਰੀ ਨਿਗਾਹ ਰੱਖਦਾ, ਮੈਨੂੰ ਸਾਰਾ ਹੀ ਪਤਾ ਹੈ, ਮੈਂ ਪਾਣੀ ਵੀ ਲਾਉਂਦਾ ਰਿਹਾ, ਮੈਂ ਪੀਟਰਾਂ ਮੂਹਰੇ ਵੀ ਪੈਂਦਾ ਰਿਹਾ, ਮੈਂ ਆਸ਼ੇ ਦੇ ਹੈਂਡਲ ਵੀ ਮਾਰਦਾ ਰਿਹਾ, ਮੈਨੂੰ ਸਾਰਾ ਪਤਾ ਹੈ। ਫਿਰ ਤੈਨੂੰ ਐ ਪਤਾ ਨਹੀਂ ਕਿ ਪੰਚਾਇਤਾਂ ਭੰਗ ਕਦੋਂ ਕਰ ਰਹੀਆਂ ਸੀ? ਸਲਾਹਕਾਰ ਤਾਂ ਘੱਟੋ ਘੱਟ ਜਿਹੜੇ ਆਲੇ ਦੁਆਲੇ ਜੁੰਡਲੀ ਕਰੀ ਇਕੱਠੀ ਕਰੀ ਬੈਠਾ ਹੈ, ਆਹ ਆ ਤੇਰੇ ਬਲਤੇਜ ਪੰਨੂ ਵਰਗੇ ਮੂਸੇ ਵਾਲੇ ਦੇ ਕਾਤਲ ਜਾਂ ਹੋਰ ਤੇਰੇ ਜਿਹੜੇ ਆਲੇ ਦੁਆਲੇ ਇਕੱਠੇ ਹੋਏ ਆ ਜੁੰਡਲੀ, ਘੱਟੋ ਘੱਟ ਬੰਦਾ ਸਲਾਹਕਾਰ ਤਾਂ ਚੰਗਾ ਰੱਖ ਲਾ ਜਿਹੜਾ ਤੈਨੂੰ ਚੰਗੀ ਨੇਕ ਸਲਾਹ ਦੇ ਦੇ, ਕੋਈ ਪੰਜਾਬ ਪੱਖੀ ਕੋਈ ਫੈਸਲਾ ਲੈ ਲੇ।
ਕਿੰਨੇ ਮਸਲਿਆਂ ਦੇ ਉੱਤੇ ਤੁਸੀਂ ਪਹਿਲਾਂ ਗੱਲ ਕਰਦੇ ਹੋ, ਪਹਿਲਾਂ ਕੋਈ ਗੱਲ ਕਰ ਦਿੰਦੇ ਹੋ। ਅਸਲ ਤੁਸੀਂ ਨਾ ਫੇਸਬੁੱਕ ਹੀ ਹੋ। ਅੱਜ ਵੀ ਮਾਨ ਸਾਹਿਬ ਤੁਹਾਨੂੰ ਇਹ ਲੱਗਦਾ ਕਿ ਮੈਂ ਅੱਜ ਵੀ ਫੇਸਬੁੱਕ ਦੇ ਉੱਤੇ ਜਿਵੇਂ ਤੂੰ ਪਹਿਲਾਂ ਬੋਲਦਾ ਰਿਹਾ, ਅਸਕਟਾਂ ਜੀਆਂ, ਡਰਾਮੇ ਜੇ ਕਲਾਕਾਰੀ ਜੀ ਕਰਦਾ ਰਿਹਾ, ਉਹ ਤੈਨੂੰ ਅੱਜ ਵੀ ਲੱਗਦਾ ਕਿ ਮੈਂ ਉੱਥੇ ਹੀ ਬੈਠਾ। ਅੱਜ ਵੀ ਅੱਜ ਵੀ ਤੂੰ ਫੇਸਬੁੱਕ ਦੇ ਦਾਇਰੇ ਚੋਂ, ਔਰੇ ਚੋਂ ਨਿਕਲ ਨਹੀਂ ਰਿਹਾ। ਬਹੁਤ ਛੇਤੀ ਬੋਲ ਦਿੰਦਾ, ਤੈਨੂੰ ਬੜੀ ਕਾਹਲੀ ਹੁੰਦੀ ਆ ਵੀ ਛੇਤੀ ਮੈਂ ਲੋਕਾਂ ਦੇ ਵਿੱਚ ਨੰਬਰ ਕੁੱਟਾਂ ਜਾ ਕੇ, ਮੈਂ ਐ ਕਰਤਾ, ਮੈਂ ਐ ਕਰਤਾ। ਉਹ ਜਿਹਦੇ ਚੱਕਰ ਤੂੰ ਫਸ ਜਾਂਦਾ ਹਰ ਵਾਰੀ। ਹੁਣ ਤੂੰ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠਾ, ਜ਼ਿੰਮੇਵਾਰ ਪੰਜਾਬ ਦਾ, ਸੂਬੇ ਦੀ ਬਾਗਡੋਰ ਤੇਰੇ ਹੱਥ 'ਚ ਆ। ਕੱਚੀਆਂ ਗੱਲਾਂ ਇਹ ਚੰਗੀਆਂ ਨਹੀਂ ਲੱਗਦੀਆਂ, ਕਿਰਕਰੀ ਹੁੰਦੀ ਹੈ ਤੇਰੀ, ਦੁਨੀਆ ਨੂੰ ਹਸਾਉਣਾ, ਪੂਰਾ ਜੱਗ ਹੱਸਦਾ ਤੇਰੇ ਦੇ ਉੱਤੇ। ਸੋ ਇਹ ਥੁੱਕ ਕੇ ਚੱਟਣਾ ਵਾਰੀ-ਵਾਰੀ ਛੱਡੋ। ਅਗਲੀ ਆਪਾਂ ਗੱਲ ਕਰਨੀ ਆ ਕਿ ਮਾਨ ਸਾਹਿਬ ਨੇ ਕੱਲ ਬੋਲਿਆ ਕਿ ਜਿਹੜੇ ਜੀ ਆ, ਪਹਿਲਾਂ ਆਪਾਂ ਵੀਡੀਓ ਸੁਣਾਉਣਾ ਤੁਹਾਨੂੰ ਮੈਂ, ਕਿ ਜਿਹੜੇ ਕਲਮਾਂ ਛੱਡਦੇ ਨੇ ਭਾਈ, ਉਹ ਫਿਰ ਕਲਮਾਂ ਅਸੀਂ ਹੋਰ ਨੂੰ ਦੇ ਦਿਆਂਗੇ ਤੇ ਉਹ ਅਸੀਂ ਨੌਕਰੀਆਂ ਜਿਹੜੀਆਂ ਸਾਡੇ ਕੋਲੇ ਹਜ਼ਾਰਾਂ ਪੰਜਾਬ ਦਾ ਮੁੰਡਾ ਬੈਠਾ ਆ।
ਆਇਓ ਨਾ ਫਿਰ ਕਲਮ ਤੋਂ ਬਾਅਦ
ਆ ਸੁਣ ਲਿਓ ਪਹਿਲਾਂ ਬਾਈ ਆਪਾਂ।
ਕਲਮ ਛੋੜ ਹੜਤਾਲ ਕਰਾਂਗੇ। ਕੀ ਹੋ ਗਿਆ ਜੀ? ਉਹ ਕਹਿੰਦੇ ਸਾਡੇ ਨਾਲ ਦਾ ਰਿਸ਼ਵਤ ਲੈਂਦਾ ਫੜ ਲਿਆ, ਹੜਤਾਲ ਕਰ ਲਓ। ਉਹ ਤੋਂ ਬਾਅਦ ਉਹ ਕਲਮ ਕਿਹਨੂੰ ਦੇਣੀ ਹੈ, ਇਹ ਫੈਸਲਾ ਸਰਕਾਰ ਕਰੂਗੀ ਫਿਰ ਕਿ ਭਾਈ ਆਇਓ ਨਾ ਫਿਰ ਕਲਮ ਤੋਂ ਬਾਅਦ। ਇੱਕ ਵਾਰੀ ਕਲਮ ਛੱਡ ਕੇ ਦਿਖਾਓ ਤੁਸੀਂ ਫਿਰ। ਲੱਖ ਲੱਖ, ਡੇਢ ਡੇਢ ਲੱਖ ਤਨਖਾਹਾਂ ਲੈਂਦੇ ਹੋ, ਰੋਜ਼ ਹੜਤਾਲ। ਉਹ ਸਾਡੇ ਕੋਲੇ ਲੱਖਾਂ ਬੇਰੁਜ਼ਗਾਰ ਮੁੰਡੇ ਕੁੜੀਆਂ ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਬੈਠੇ ਨੇ, ਜਿਹੜੇ ਉਸ ਕਲਮ ਨੂੰ ਫੜਨ ਲਈ ਤਿਆਰ ਨੇ। ਸ਼ਾਇਦ ਮੈਨੂੰ ਸਮਝਦੇ ਹੋਣਗੇ ਨਵੇਂ ਆਏ ਨੇ ਇਹ। ਬਾਜ ਅੱਖ ਹੈ ਮੇਰੀ ਕਿ ਕੌਣ ਕਿੱਥੇ ਲੋਕਾਂ ਨੂੰ ਤੰਗ ਕਰ ਰਿਹਾ। ਆਹ ਕਲਮ ਛੋੜ ਵਾਲਿਆਂ ਨੇ ਅੱਗੇ ਦੀ ਅੱਗੇ ਬੰਦੇ ਰੱਖੇ ਹੋਏ ਨੇ, ਆਪ ਜਾਂਦੇ ਹੀ ਨਹੀਂ ਉੱਥੇ। ਦਸ ਹਜ਼ਾਰ ਤੇ ਰੱਖਿਆ ਬੰਦਾ, ਕਿਉਂਕਿ ਆਪ ਇੰਨੀ ਲੈਂਦਾ, ਆਪ ਕੋਈ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਹੈ। ਮੇਰੇ ਕੋਲ ਸਾਰੀਆਂ ਲਿਸਟਾਂ ਪਈਆਂ ਨੇ। ਜੇ ਧਮਕੀ ਮੰਨਣੀ ਹੈ ਧਮਕੀ ਮੰਨ ਲਓ, ਮੈਂ ਪੰਜਾਬ ਦੇ ਲੋਕਾਂ ਦੇ ਹੱਕ 'ਚ ਖੜੂੰਗਾ। ਕਲਮ ਛੋੜ ਹੜਤਾਲ ਕਰਾਂਗੇ।
ਸੋ ਮਾਨ ਸਾਹਿਬ, ਕੋਈ ਵੀ ਮੈਨੂੰ ਲੱਗਦਾ ਕਿ ਜਿਹੜਾ ਪੰਜਾਬ ਦਰਦੀ ਹੈ, ਪੰਜਾਬ ਪੱਖੀ ਹੈ, ਪੰਜਾਬ ਬਾਰੇ ਸੋਚਦਾ, ਇਸ ਗੱਲ ਦੇ ਨਾਲ ਤੁਹਾਡੀ ਦੇ ਨਾਲ ਹਜ਼ਾਰ ਨਹੀਂ ਲੱਖਾਂ ਫੀਸਦੀ ਸਹਿਮਤ ਹੋਊਗਾ ਕਿ ਤੁਸੀਂ ਜਿਹੜਾ ਵੀ ਬੰਦਾ ਪੰਜਾਬ ਦੇ ਅੰਦਰ ਰਿਸ਼ਵਤ ਲੈਂਦਾ ਹੈ, ਭ੍ਰਿਸ਼ਟਾਚਾਰ ਬੰਦਾ, ਉਹਨੂੰ ਫੜ ਕੇ ਅੰਦਰ ਦਿਓ, ਲੋਕ ਤੁਹਾਡੀ ਵਾਹ ਵਾਹ ਕਰਨਗੇ। ਪਰ ਇਹ ਡਰਾਮਾ ਹੈ, ਇਹ ਡਰਾਮਾ ਨਾ ਕਰੋ। ਦਰਅਸਲ ਦੇ ਵਿੱਚ ਪਟਵਾਰੀ ਜਿਹੜਾ ਵੀ ਰਿਸ਼ਵਤ ਲੈਂਦਾ, ਤਹਿਸੀਲਦਾਰ ਲੈਂਦਾ, ਜਿਹੜਾ ਵੀ ਲੈਂਦਾ, ਫੜ ਕੇ ਅੰਦਰ ਦਿਓ, ਬਹੁਤ ਵਧੀਆ ਕੰਮ ਆ। ਪਰ ਅਸਲ ਤੁਸੀਂ ਜਿਹੜਾ ਧਿਆਨ ਲੋਕਾਂ ਦਾ ਵਾਰ-ਵਾਰ ਇਹ ਫੋਕੀ ਬਿਆਨਬਾਜ਼ੀ, ਇਹ ਡਰਾਮੇਬਾਜ਼ੀ, ਇਹ ਬਿਆਨ ਜਿਹੜੇ ਹੈਗੇ ਤੁਹਾਡੇ, ਜਿਹਦੇ ਵਿੱਚ ਕੋਈ ਸੱਚਾਈ ਨਹੀਂ, ਕੋਈ ਤੱਥ ਨਹੀਂ, ਨਾ ਤੁਸੀਂ ਐਸਮਾ ਲਾਗੂ ਕਰਤਾ, ਨਾ ਇਹ ਤੋਂ ਇਹ ਪੂਰਾ ਹੋਣਾ, ਨਾ ਤੁਹਾਡੇ ਕੋਲੋਂ ਪਟਵਾਰੀ ਕੱਢੇ ਜਾਣੇ ਆ, ਨਾ ਨਵੇਂ ਰੱਖੇ ਜਾਣੇ ਆ। ਪੱਲੇ ਨਹੀਂ ਕਹਿੰਦੇ ਧੇਲਾ ਕਰਦੀ ਮੇਲਾ ਮੇਲਾ, ਉਹ ਗੱਲ ਤੁਹਾਡੇ ਕੋਲੇ ਹੈ। ਤੁਸੀਂ ਇਕੱਲੀਆਂ ਗੱਲਾਂ ਦੇ ਨਾਲ, ਕਮੇਡੀ ਦੇ ਨਾਲ, ਕਲਾਕਾਰੀ ਦੇ ਨਾਲ ਹੀ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਹੋ, ਕੱਖ ਨਹੀਂ ਹੋਣਾ। ਤੁਸੀਂ ਵੀ ਪੰਜਾਬ ਦੇ ਲੋਕੋ ਧਿਆਨ ਦੇ ਰੱਖ ਲਿਓ। ਅੱਗੇ ਕੁਛ ਹੋ ਗਿਆ, ਅੱਗੇ ਵਿਜੇ ਸਿੰਗਲਾ ਮਾਨਸਾ ਵਾਲਾ ਤੁਹਾਡਾ ਮੰਤਰੀ ਸੀ ਜਿਹੜਾ, ਉਹਨਾਂ ਨੂੰ ਤੁਸੀਂ ਆਪ ਅਹੁਦੇ ਤੋਂ ਲਾਹਿਆ, ਮੰਤਰੀ ਤੋਂ ਹਟਾਇਆ। ਤੁਸੀਂ ਆਪ ਕਿਹਾ ਕਿ ਸਾਡੇ ਕੋਲ ਇਹਦਾ ਸਾਰਾ ਸਬੂਤ ਹੈ। ਹੁਣ ਉਹ ਤੁਹਾਡੇ ਨਾਲ ਚਾਹ ਵੀ ਪੀਂਦਾ ਬੈਠ ਕੇ, ਰੋਟੀ ਵੀ ਖਾਂਦਾ, ਤੁਹਾਡੇ ਸਾਰੇ ਕੰਮਕਾਰ ਵੀ ਕਰਦਾ। ਕਿੰਨੇ ਕੁ ਇਮਾਨਦਾਰ ਹੋ ਤੁਸੀਂ? ਤੁਹਾਡੀ ਬੀਬੀ ਨੇ ਕੋਠੀ ਦੱਬ ਲਈ ਜਗਰਾਉਂ ਵਾਲੀ ਨੇ, ਉੱਥੇ ਪਰਚਾ ਦਿੱਤਾ। ਤੁਹਾਡੀ ਉਹ ਬੀਬੀ ਮੋਗੇ ਵਾਲੀ ਐਮਐਲਏ ਹਸਪਤਾਲ ਦੇ ਏਸੀ ਲਾਹ ਕੇ ਘਰੇ ਲੈ ਗਈ, ਸਰਕਾਰੀ ਰੱਖਿਆ ਹੋਇਆ ਡਰਾਈਵਰ ਆਪਣੇ ਘਰੇ ਉਹਦੇ ਕੰਮ ਲਾਈ ਰੱਖਿਆ ਉਹਨੇ, ਉਹਦਾ ਉਹਦਾ ਕੁਝ ਕਰਤਾ। ਫੌਜਾ ਸਿੰਘ ਸਰਾਰੀ ਦਾ ਕੀ ਹੋ ਗਿਆ? ਅਮਿਤ ਰਤਨ ਬਠਿੰਡੇ ਦਿਹਾਤੀ ਵਾਲਾ, ਉਹਨੂੰ ਪਾਰਟੀ ਚੋਂ ਕੱਢਤਾ। ਸੋਡੇ ਐਮਐਲਏ ਥਾਂ ਥਾਂ ਤੇ ਐਸਐਚਓ ਦੇ ਨਾਲ, ਤਹਿਸੀਲਦਾਰਾਂ ਦੇ ਨਾਲ, ਪਟਵਾਰੀਆਂ ਦੇ ਨਾਲ ਹਿੱਸੇ ਬੰਨੇ ਬੈਠੇ ਆ। ਤੁਸੀਂ ਕੀ ਕਰਤਾ? ਹੁਣ ਤੱਕ ਹੋਇਆ ਕੁਛ? ਤੁਸੀਂ ਇੱਕ ਗੱਲ ਕਹਿ ਰਹੇ ਹੋ ਇਹਦੇ 'ਚ ਕਿ ਸਾਡੇ ਕੋਲੇ ਜੀ ਨਵੇਂ ਮੁੰਡੇ ਬਹੁਤ ਬੈਠੇ ਆ। ਇਹ ਬੜਾ ਡਰਾਮਾ ਪਹਿਲੇ ਦਿਨ ਤੋਂ, ਜਿੱਦੇ ਸਹੁੰ ਚੱਕੀ ਉਹਦੇ ਤੋਂ ਤੁਸੀਂ ਕਰਨਾ ਸ਼ੁਰੂ ਕਰਤਾ ਸੀ ਕਿ ਦੇਖੋ ਜੀ ਸਾਡੇ ਕੋਲੇ ਹਰਾ ਪੈਨ ਚੱਲੂਗਾ ਜੀ, ਸਾਡੇ ਕੋਲ ਹਰਾ ਪੈਨ ਚੱਲੂਗਾ ਬੇਰੁਜ਼ਗਾਰਾਂ ਲਈ। ਤੁਹਾਨੂੰ ਮੈਂ ਯਾਦ ਦਿਵਾਉਣਾ ਚਾਹੁੰਦਾ ਹੈ ਹਰੇ ਪੈਨ ਵਾਲੀ ਗੱਲ। ਇਸ ਸਮੇਂ ਪਹਿਲੀ ਗੱਲ ਦਾ ਧਿਆਨ ਦਿਓ, ਤਿੰਨ ਹਜ਼ਾਰ ਪੋਸਟ ਖਾਲੀ ਪਈ ਹੈ ਪੰਜਾਬ ਦੇ ਵਿੱਚ, ਤਿੰਨ ਹਜ਼ਾਰ ਪੋਸਟ ਇਕੱਲੇ ਪਟਵਾਰੀਆਂ ਦੀ। ਜਦੋਂ ਬਾਰਾਂ ਜ਼ਿਲ੍ਹੇ ਸੀ ਪੰਜਾਬ ਦੇ ਵਿੱਚ, ਉਦੋਂ ਵੀ ਛਿਆਲੀ ਸੌ ਸੰਤਾਲੀ ਸੌ ਸੋਲਾਂ ਪੋਸਟਾਂ ਸੀ। ਅੱਜ ਤੇਈ ਜ਼ਿਲ੍ਹੇ ਆ, ਅੱਜ ਵੀ ਸੰਤਾਲੀ ਸੌ ਸੋਲਾਂ ਪੋਸਟਾਂ ਹੀ ਹੈ। ਘੱਟੋ ਘੱਟ ਨੌ ਹਜ਼ਾਰ ਪਚਾਨਵੇਂ ਸੌ ਬੰਦਾ ਚਾਹੀਦਾ ਪੰਜਾਬ ਦੇ ਅੰਦਰ ਪਟਵਾਰੀ, ਤੇ ਹੁਣ ਇਸ ਵੇਲੇ ਕੰਮ ਕਿੰਨੇ ਕਰ ਰਹੇ ਆ? ਪੰਦਰਾਂ ਸੌ। ਕੱਲੇ ਲੁਧਿਆਣੇ ਦੇ ਵਿੱਚ ਚਾਰ ਸੌ ਇਕਤਾਲੀ ਪਟਵਾਰੀ ਚਾਹੀਦੇ, ਚਾਰ ਸੌ ਇਕਤਾਲੀ, ਤੇ ਬੰਦੇ ਕਿੰਨੇ ਆ? ਅਠਾਸੀ, ਅਠਾਸੀ ਬੰਦੇ ਨੇ। ਇੱਕ ਪਟਵਾਰੀ ਕੋਲੇ ਪੰਜ ਪੰਜ ਛੇ ਛੇ ਸੱਤ ਸੱਤ ਪਿੰਡ ਆ। ਦੂਜੀ ਗੱਲ ਸੁਣ ਲਓ, ਜੇ ਤੁਸੀਂ ਅਗਲੀ ਗੱਲ ਕਰਦੇ ਆ ਕਿ ਸਾਡੇ ਕੋਲੇ ਬਹੁਤ ਬੈਠੇ ਆ, ਤੁਹਾਡੇ ਜਿਹੜੇ ਪਹਿਲਾਂ ਦੇ ਚੰਦ ਚਾੜੇ ਹੋਏ ਉਹ ਵੀ ਸੁਣਾ ਦੇਣਾ ਤੁਹਾਨੂੰ ਮੈਂ, ਉਹ ਵੀ ਸੁਣ ਲਿਓ। ਤੁਸੀਂ ਛੇ ਜੁਲਾਈ ਛੇ ਜੁਲਾਈ ਵੀਹ ਸੌ ਬਾਈ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਸਮਾਗਮ ਕੀਤਾ ਸੀ, ਜਿਹਦੇ ਵਿੱਚ ਇੱਕ ਹਜ਼ਾਰ ਨੱਬੇ ਬੰਦਿਆਂ ਨੂੰ ਤੁਸੀਂ ਨਿਯੁਕਤੀ ਪੱਤਰ ਦਿੱਤਾ ਸੀ ਪਟਵਾਰੀਆਂ ਨੂੰ, ਇੱਕ ਹਜ਼ਾਰ ਨੱਬੇ ਬੰਦੇ। ਕਿੰਨੀ ਤਨਖਾਹ ਦੇ ਉੱਤੇ? ਪੰਜ ਹਜ਼ਾਰ ਰੁਪਈਆ ਤਨਖਾਹ। ਜਾਣੀ ਕਿ ਜੇ ਆਪਾਂ ਜੋੜ ਤੋੜ ਕਰਗੇ ਇੱਕ ਸੌ ਸੱਤਰ ਇੱਕ ਸੌ ਪੈਂਹਠ ਰੁਪਈਆਂ ਦੀ ਦਿਹਾੜੀ ਪੈਂਦੀ ਹੈ ਇੱਕ ਦਿਨ ਦੀ ਬੰਦੇ ਦੀ। ਤੇ ਟ੍ਰੇਨਿੰਗ ਕਿੱਥੇ ਲਾਈ ਉਹਨਾਂ ਦੀ? ਜਲੰਧਰ। ਹੁਣ ਬਠਿੰਡੇ ਦਾ ਬੰਦਾ, ਕੋਈ ਮੁੰਡਾ ਨੌਜਵਾਨ ਜਾਂ ਕੁੜੀ ਜਿਹੜੇ ਪਟਵਾਰੀ ਲੱਗੇ ਆ, ਕੋਈ ਮਾਨਸਾ ਦਾ, ਕੋਈ ਮੁਕਤਸਰ ਦਾ, ਕੋਈ ਇਧਰੋਂ ਅੰਮ੍ਰਿਤਸਰ ਦਾ, ਕੋਈ ਕਿਤੋਂ ਦਾ ਹੀ ਬੰਦਾ ਦੂਰ ਦਾ ਲੱਗਿਆ ਜਿਹਨੇ ਜਲੰਧਰ ਜਾ ਕੇ ਰਹਿਣਾ ਹੈ, ਘੱਟੋ ਘੱਟ ਸੱਤ ਅੱਠ ਜਾਂ ਦਸ ਹਜ਼ਾਰ ਰੁਪਏ 'ਚ ਕਮਰਾ ਕਿਰਾਏ ਤੇ ਲਊ, ਤੇ ਉਹਦੀ ਤਨਖਾਹ ਕਿੰਨੀ ਹੈ? ਪੰਜ ਹਜ਼ਾਰ ਰੁਪਈਆ।
ਜਾਣੇ ਇੱਕ ਸੌ ਪੈਂਹਠ ਸੱਤਰ ਰੁਪਏ ਇੱਕ ਦਿਨ ਦੇ, ਤੇ ਜਿਹਦੇ ਵਿੱਚੋਂ ਇੱਕ ਹਜ਼ਾਰ ਨੱਬੇ ਬੰਦਿਆਂ ਨੂੰ ਤੁਸੀਂ ਨਿਯੁਕਤੀ ਪੱਤਰ ਦਿੱਤੇ ਸੀ ਪਟਵਾਰੀਆਂ ਨੂੰ, ਜਿਹਦੇ ਵਿੱਚੋਂ ਚਾਰ ਸੌ ਦਸ ਮੁੰਡੇ ਪੰਜਾਬ ਦੇ ਪਟਵਾਰੀ ਦੀ ਉਹ ਨੌਕਰੀ ਤੁਹਾਡੀ ਛੱਡ ਚੁੱਕੇ ਆ। ਕਿਹੜਾ ਬੰਦਾ ਕੰਮ ਕਰੂਗਾ ਬਈ ਪੰਜ ਹਜ਼ਾਰ ਰੁਪਏ ਦੇ ਉੱਤੇ? ਇੱਕ ਤੁਹਾਡੇ ਹੋਰ ਕਰਤੂਤ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਵੇਂ ਸ਼ੋਸ਼ਣ ਹੁੰਦਾ ਸਾਡੇ ਪੰਜਾਬ ਦੀ ਜਵਾਨੀ ਦਾ। ਐਵੇਂ ਕੌਲਿਆਂ ਨੂੰ ਸਿਰ ਮਾਰੀ ਜਾਂਦੇ ਆ, ਭਗਤ ਕੰਧਾਂ 'ਚ ਟੱਕਰਾਂ ਮਾਰੀ ਜਾਂਦੇ ਆ, ਸਾਡੇ ਮੁੱਖ ਮੰਤਰੀ ਨੇ ਆਹ ਕਰਤਾ ਕਰਤਾ। ਇਹਦੇ ਕੋਲ ਡੱਕਾ ਨਹੀਂ, ਗੁੰਮਰਾਹ ਕਰ ਰਿਹਾ ਕੱਲਾ ਗੱਲਾਂ ਨਾਲ, ਕੜਾਹ ਬਣਾ ਬਣਾ ਦੇ ਰਿਹਾ ਲੋਕਾਂ ਨੂੰ, ਤੁਸੀਂ ਚੱਟੀ ਜਾਓ ਉਂਗਲਾਂ। ਇੱਥੇ ਬੀਐਲਐਸ ਕੰਪਨੀ ਹੈ ਆ, ਜਿੰਨੇ ਸੇਵਾ ਕੇਂਦਰ 'ਚ ਸਾਡੇ ਨੌਜਵਾਨ ਮੁੰਡੇ ਲੱਗੇ ਹੋਏ ਨੇ, ਕਿੰਨੀ ਤਨਖਾਹ? ਨੌ ਹਜ਼ਾਰ, ਪਚਾਸੀ ਸੌ, ਬਾਨਵੇਂ ਸੌ, ਪਚਾਨਵੇਂ ਸੌ। ਤੇ ਐਤਵਾਰ ਨੂੰ ਵੀ ਛੁੱਟੀ ਨਹੀਂ ਅਗਲੇ ਨੂੰ, ਐਤਵਾਰ ਨੂੰ ਛੁੱਟੀ ਨਹੀਂ। ਐਤਵਾਰ ਵਾਲੇ ਦਿਨ ਵੀ ਉਹਨਾਂ ਨੂੰ, ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਸਾਡੇ ਸਾਡੇ ਪੰਜਾਬ ਦੇ ਆ, ਐਤਵਾਰ ਵਾਲੇ ਦਿਨ ਵੀ ਆ ਕੇ ਕੰਮ ਕਰਦੇ ਆ। ਤਨਖਾਹ ਕਿੰਨੀ ਹੈ? ਬਾਨਵੇਂ ਸੌ, ਪਚਾਨਵੇਂ ਸੌ। ਆ ਇੱਕ N R N R H M ਦੇ ਵਿੱਚ ਏ ਐਨ ਐਮ ਲੱਗੇ ਹੋਏ ਨੇ, ਜਿਹੜੀਆਂ ਕੁੜੀਆਂ ਵੀ ਲੱਗੀਆਂ ਹੋਈਆਂ, ਕਿਸੇ ਨੂੰ ਸੋਲਾਂ ਸਾਲ ਹੋ ਗਏ, ਕਿਸੇ ਨੂੰ ਵੀਹ ਸਾਲ ਹੋ ਗਏ। ਤਨਖਾਹ ਕਿੰਨੀ ਹੈ? ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ। ਨਾਲ ਉਹਦੇ ਪੱਕੇ ਬੈਠੇ ਬੰਦੇ ਕਿੰਨੇ ਲੈਂਦੇ ਆ? ਸੱਤਰ ਹਜ਼ਾਰ, ਅੱਸੀ ਹਜ਼ਾਰ ਰੁਪਈਆ। ਕਰੋਨਾ ਦੇ ਵਿੱਚ ਜਿੰਨੇ ਵਲੰਟੀਅਰਾਂ ਨੇ ਕੰਮ ਕੀਤਾ, ਜਦੋਂ ਕੋਈ ਸਕਾ ਮਰ ਜਾਂਦਾ ਸੀ, ਕੋਈ ਪਿਓ ਮਰ ਜਾਂਦਾ ਸੀ ਨਾ, ਤਾਂ ਪੁੱਤ ਨਹੀਂ ਜਾਂਦਾ ਸਭਿਆਂ 'ਚ ਲਾਸ਼ ਦੇ ਨੇੜੇ। ਭਰਾ ਨੂੰ ਭਰਾ ਨੇ ਨਹੀਂ ਪਛਾਣਿਆ, ਸਕੇ ਸੰਬੰਧੀ ਸੰਸਕਾਰ ਤੇ ਨਹੀਂ ਸੀ ਆਉਂਦੇ। ਉਹ ਕਰੋਨਾ ਜੋ ਲੋਕਾਂ ਡਰ ਪਿਆ ਸੀ, ਉਹਨਾਂ ਕਰੋਨਾ ਦੇ ਵਿੱਚ ਜਦੋਂ ਵਲੰਟੀਅਰਾਂ ਨੇ ਕੰਮ ਕੀਤਾ, ਉਹ ਸਾਰੇ ਕੱਢ ਕੇ ਬਾਹਰ ਮਾਰੇ। ਤੂੰ ਗੱਲਾਂ ਕਰਦਾ ਜਾਂ ਡਰਾਮੇ ਕਰਦਾ ਕਿ ਅਸੀਂ ਆਹ ਦੇ ਦਿਆਂਗੇ, ਅਸੀਂ ਰੁਜ਼ਗਾਰ ਦੇਵਾਂਗੇ। ਕਿਹੜੇ ਰੁਜ਼ਗਾਰ ਦੀ ਗੱਲ ਕਰਦਾ ਤੂੰ? ਮਾਸਟਰਾਂ ਨੂੰ ਪੱਕੇ ਕਰਤਾ ਵਧਾ ਕੇ ਤਨਖਾਹਾਂ, ਉਹ ਪਤਾ ਨਹੀਂ ਆਉਣਗੀਆਂ, ਪਤਾ ਨਹੀਂ ਨਹੀਂ, ਪਤਾ ਨਹੀਂ ਕਦੋਂ ਆਉਣਗੀਆਂ, ਆਈਆਂ ਤੋਂ ਪਤਾ ਲੱਗੂਗਾ। ਤੂੰ ਉਹਨਾਂ ਨਾਲ ਡਰਾਮਾ ਕਰਕੇ ਵੀ ਪੱਕੇ ਕਰਤੇ, ਪੱਕੇ ਕਰਤੇ, ਲਾ ਤੇ ਲੱਖਾਂ ਕਰੋੜਾਂ ਦੇ ਬੋਰਡ ਥੱਪਤੇ ਪੰਜਾਬ ਦੇ ਵਿੱਚ। ਤੂੰ ਮੈਨੂੰ ਇਹ ਗੱਲ ਦਾ ਜਵਾਬ ਦੇ, ਹੁਣ ਤੂੰ ਐਸਮਾ ਲਾਤਾ, ਇਹਦਾ ਮਤਲਬ, ਐਸਮੇ ਦਾ ਮਤਲਬ ਮੰਨ ਲਾ ਹੁਣ ਪਟਵਾਰੀਆਂ ਨੂੰ ਛੱਡ, ਮੈਂ ਅਸੀਂ ਬਾਰ-ਬਾਰ ਕਹਿੰਦਾ ਜਿਹੜਾ ਬੰਦਾ ਕਰਪਟ ਆ, ਭ੍ਰਿਸ਼ਟ ਆ, ਰਿਸ਼ਵਤਖੋਰ ਹੈਗਾ, ਚੱਕ ਕੇ ਤੁੰਨ ਦੇ ਅੰਦਰ। ਆ ਡੀਐਸਪੀ ਫੜਿਆ ਵਿਜੀਲੈਂਸ ਨੇ ਮੌੜਾਂ ਵਾਲਾ, ਐਮਐਲਏ ਤੇਰਾ ਕਿਉਂ ਨਹੀਂ ਫੜਿਆ? ਦੋ ਲੱਖ ਰੁਪਈਆ ਮੈਂ ਦਾਅਵੇ ਨਾਲ ਹਿੱਕ ਠੋਕ ਕੇ ਕਹਿਣਾ, ਮਾੜੀ ਬਾਂਹ ਮਰੋੜਨ ਵਿਜੀਲੈਂਸ ਵਾਲੇ ਡੀਐਸਪੀ ਮੌੜ ਦੀ, ਉਹ ਨਹੀਂ ਦੱਸ ਦੂਗਾ ਵੀ ਮੈਂ ਦੋ ਲੱਖ ਰੁਪਈਆ ਤੋਂ ਜ਼ਿਆਦੇ ਪੈਸੇ ਭਾਵੇਂ ਵੱਧ ਦਿੰਦਾ ਹੋਵੇ, ਪਰ ਦੋ ਲੱਖ ਰੁਪਈਆ ਘੱਟੋ ਘੱਟ ਹਰ ਮਹੀਨੇ ਤੇਰਾ ਡੀਐਸਪੀ ਐਮਐਲਏ ਨੂੰ ਦਿੰਦਾ ਰਿਹਾ। ਉਹ ਵਿੱਚ ਹੀ ਗੱਲਾਂ ਦੱਬ ਗਈਆਂ। ਕਿੰਨੇ ਪੈਸੇ ਵਿਜੀਲੈਂਸ ਨੇ ਉਹਦੇ ਡੀਐਸਪੀ ਦੇ ਘਰੋਂ ਬਰਾਮਦ ਕੀਤੇ ਆ, ਇਹ ਗੱਲ ਸਾਹਮਣੇ ਨਹੀਂ ਆਈ। ਗੱਡੀਆਂ ਕੈ ਬਰਾਮਦ ਕੀਤੀਆਂ, ਇਹ ਗੱਲ ਸਾਹਮਣੇ ਨਹੀਂ ਆਈ ਹਾਲ ਤੱਕ।
ਲੁੱਟ ਮਚਾ ਰੱਖੀ ਹੈ ਤੇਰੇ ਐਮਐਲਏ ਨੇ ਯਾਰ, ਲੁੱਟ, ਬਖਸ਼ਦੇ ਨਹੀਂ ਕਿਸੇ ਨੂੰ। ਆਹ ਤੇਰਾ ਬਲਕਾਰ ਸਿੱਧੂ, ਤੁਸੀਂ ਕਹਿੰਦੇ ਬਦਲਾਖੋਰੀ ਨਹੀਂ ਕਰਦੇ ਸੀ, ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਦੇ। ਇਹ ਕੰਮ ਇੱਥੇ ਸਾਡੇ ਹੁੰਦਾ ਰਿਹਾ ਯੂਨੀਅਨ 'ਚ, ਟਰੱਕ ਯੂਨੀਅਨ ਦੇ ਵਿੱਚ। ਸਾਡੇ ਮਲੂਕੇ ਦੀ ਸਰਕਾਰ ਆਈ, ਜਿਹੜੇ ਦੂਜੀਆਂ ਪਾਰਟੀਆਂ ਧਿਰਾਂ ਦੇ ਬੰਦੇ ਸੀ ਉਹਨਾਂ ਦੀਆਂ ਗੱਡੀਆਂ ਦੇ ਨੰਬਰ ਗੋਲ ਕਰ ਦਿੱਤੇ ਜਾਂਦੇ ਸੀ। ਕਾਂਗਰਸੀ ਸਰਕਾਰ ਆਈ, ਦੂਜੀ ਧਿਰ ਦੇ ਨੰਬਰ ਗੋਲ। ਹੁਣ ਆ ਤੁਹਾਡੀ ਵੋਕਰ ਵਾਲੇ ਆ ਗਏ, ਆ ਪਰਸੋਂ ਦੇ ਜਿਹੜੇ ਦੂਜੀਆਂ ਕੋਈ ਧਿਰਾਂ ਦੇ ਬੰਦੇ ਸੀਗੇ, ਸਾਰਿਆਂ ਦੇ ਯੂਨੀਅਨ ਦੇ ਵਿੱਚੋਂ ਨੰਬਰ ਗੋਲ ਕਰਕੇ ਗੱਡੀਆਂ ਕੱਟਤੀਆਂ ਯੂਨੀਅਨ ਦੇ ਵਿੱਚੋਂ। ਇਹ ਤੁਹਾਡਾ ਬਦਲਾਅ ਯਾਰ, ਆਹ ਇਨਸਾਫ ਦੀਆਂ ਗੱਲਾਂ ਤੁਹਾਡੀਆਂ। ਆਹ ਤੇਰਾ ਇੱਥੋਂ ਵਾਲਾ ਐਮਐਲਏ, ਫੂਲ ਵਾਲਾ ਐਮਐਲਏ ਬਲਕਾਰ ਸਿੱਧੂ ਕਰ ਰਿਹਾ ਕੰਮ। ਕਿਹੜਾ ਤੇਰਾ ਐਮਐਲਏ ਜਿਹੜਾ ਗੰਦ ਨਹੀਂ ਪਾਇਆ ਹੋਇਆ ਤੇਰੇ ਐਮਐਲਏ ਨੇ? ਤੂੰ ਬੜੀਆਂ ਹਿੱਕ ਥਾਪੜਦਾ ਐ, ਮੇਰੇ ਹੀਰੇ ਨੇ, ਮੇਰੇ ਕੋਹੇ ਨੂਰ ਨੇ। ਹੁਣ ਤੇਰੀ ਅਗਲੀ ਗੱਲ ਸੁਣ ਲਾ, ਤੂੰ ਮੈਨੂੰ ਇਹ ਗੱਲ ਦਾ ਜਵਾਬ ਦੇ। ਤੂੰ ਤਾਂ ਇਹ ਗੱਲ ਕਹਿਣਾ ਕਿ ਪੰਜਾਬ ਦੇ ਮੁੰਡੇ, ਪੰਜਾਬ ਦੀਆਂ ਕੁੜੀਆਂ ਪੰਜ ਹਜ਼ਾਰ ਰੁਪਏ 'ਚ ਨੌਕਰੀ ਕਰਨ, ਇੱਕ ਸੌ ਪੈਂਹਠ ਜਾਂ ਸੱਤਰ ਰੁਪਏ ਦਿਹਾੜੀ ਦਊਂਗਾ ਇੱਕ ਦਿਨ ਦੀ, ਤੇਰਾ ਤਾਂ ਇਹ ਸਰਕਾਰ ਦਾ ਹੈ। ਤੂੰ ਨਵੇਂ ਮੁੰਡਿਆਂ ਨੂੰ, ਨਵੀਆਂ ਸਾਡੀਆਂ ਕੁੜੀਆਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਜਿਹੜੇ ਰਿਟਾਇਰ ਹੋਏ ਪਟਵਾਰੀ ਸੀ ਉਹ ਕਿਉਂ ਰੱਖੇ ਫਿਰ? ਉਹ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਤੇ ਕਿਉਂ ਰੱਖੇ? ਤੂੰ ਪੁਰਾਣੇ ਬੰਦੇ ਰੱਖ ਲਏ, ਨਵਿਆਂ ਨੂੰ ਨੌਕਰੀ ਦਿੱਤੀ ਨਹੀਂ। ਤੂੰ ਤਾਂ ਕਹਿੰਦਾ ਮੈਂ ਬੇਰੁਜ਼ਗਾਰੀ ਦੂਰ ਕਰ ਦੂੰਗਾ, ਬਾਹਰਲੇ ਨੌਕਰੀ ਕਰਨ ਆਇਆ ਕਰਨਗੇ, ਸਾਡੇ ਮੁੰਡਿਆਂ ਨੂੰ ਬਾਹਰ ਭੱਜਣ ਦੀ ਲੋੜ ਨਹੀਂ। ਤੂੰ ਗੱਲ ਕਰਦਾ ਨਾ ਜਵਾਬ ਭੇਡੋ ਆ, ਭੇਡਾਂ ਨਹੀਂ ਮੈਂ ਕਹਿਣਾ ਚਾਹੁੰਦਾ, ਚਲੋ ਭਰਾ ਮੇਰੇ ਛੋਟੇ ਵੱਡੇ ਪੰਜਾਬ ਦੇ ਜਾਏ ਹੋ ਤੁਸੀਂ, ਦਰਦ ਰੱਖਦੇ ਹੋ, ਮੈਂ ਤੁਹਾਨੂੰ ਭਗਤੀ ਕਹੂੰਗਾ, ਪਰ ਮੈਂ ਭਗਤੋ ਤੁਹਾਡੇ ਕੋਲ ਜਵਾਬ ਮੰਗਣਾ ਚਾਹੁੰਦਾ। ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ। ਇਹ ਤੁਹਾਡੇ ਸਤੌਜ ਵਾਲੇ ਮਹਾਰਾਜ ਜੀ ਕਹਿੰਦੇ ਆ ਜੀ ਅਸੀਂ ਪੰਜਾਬ ਦਾ ਇੱਕ ਵੀ ਪੈਸਾ ਇੱਧਰ ਉੱਧਰ ਨਹੀਂ ਜਾਣ ਦੇਣਾ, ਤੁਸੀਂ ਇੱਕ ਸੌ ਪੈਂਹਠ ਰੁਪਈਆਂ ਦੇ ਉੱਤੇ ਨੌਕਰੀ ਕਰ ਲਓ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਯਾਰ, ਪੰਜਾਬ ਦਾ ਮਹਾਰਾਜ ਸਤੌਜ ਵਾਲਾ ਤੁਹਾਡਾ ਇੱਥੋਂ ਹੈਲੀਕਾਪਟਰ ਲੈ ਕੇ ਉੱਡਦਾ, ਉਹ ਰੁਕਦਾ ਦਿੱਲੀ, ਦਿੱਲੀੋਂ ਚਾਰਟਰਡ ਫੜਦਾ ਅੱਠ ਸੀਟਾਂ ਵਾਲਾ, ਉਹਨੂੰ ਲੈ ਕੇ ਉੱਡਦਾ ਤੁਹਾਡੇ ਬੌਸ ਨੂੰ, ਤੁਹਾਡੇ ਆਕੇ ਨੂੰ, ਰਾਘਵ ਚੱਢੇ ਨੂੰ, ਤੁਹਾਡੇ ਕੇਜਰੀਵਾਲ ਨੂੰ, ਤੁਹਾਡੇ ਸਿਸੋਦੀਏ ਵਰਗਿਆਂ ਨੂੰ। ਕਿੱਧਰ ਨੂੰ ਉੱਡਦਾ? ਛੱਤੀਸਗੜ੍ਹ ਨੂੰ ਉੱਡਦਾ, ਮਹਾਰਾਸ਼ਟਰ ਨੂੰ ਉੱਡਦਾ, ਕਦੇ ਬੰਗਾਲ ਨੂੰ ਉੱਡਦਾ। ਇੱਕ ਗੇੜੇ ਦਾ ਚਾਲੀ ਲੱਖ ਦਾ ਖਰਚਾ ਪੈਂਦਾ, ਇੱਕ ਗੇੜੇ ਦਾ ਚਾਲੀ ਲੱਖ ਦਾ, ਉਹ ਜਹਾਜ਼ ਦਾ ਇੱਕ ਗੇੜੇ ਦਾ ਚਾਲੀ ਲੱਖ ਦਾ ਖਰਚਾ। ਤੂੰ ਉਡਾ ਰਿਹਾ ਪੰਜਾਬ ਦਾ ਪੈਸਾ, ਐਂ ਬਰਬਾਦ ਕਰ ਰਿਹਾ। ਤੂੰ ਅੱਠ ਸੌ ਕਰੋੜ ਰੁਪਈਆ ਕੱਲੀਆਂ ਮਸ਼ਹੂਰੀਆਂ ਖਾਤਰ ਰੱਖਿਆ, ਬੋਰਡਾਂ ਤੇ ਆਪਣੀਆਂ ਫੋਟੋਆਂ ਲਾਉਣ ਖਾਤਰ, ਅਖਬਾਰਾਂ 'ਚ ਮਸ਼ਹੂਰੀਆਂ ਦੇਣ ਦੀ ਖਾਤਰ, ਬਾਹਰਲੇ ਸੂਬਿਆਂ 'ਚ ਇਸ਼ਤਿਹਾਰ ਦੇਣ ਦੀ ਖਾਤਰ, ਮੀਡੀਆ ਨੂੰ ਖਰੀਦਣ ਦੀ ਖਾਤਰ ਅੱਠ ਸੌ ਕਰੋੜ ਰੁਪਈਆ ਤੂੰ ਪੰਜਾਬ ਦੇ ਲੋਕਾਂ ਦਾ ਬਰਬਾਦ ਕਰ ਰਿਹਾ ਹੈ। ਤੇਰੇ ਕੋਲ ਕੋਈ ਜਵਾਬ? ਦਸ ਲੱਖ ਰੁਪਈਆ ਪੈਂਦਾ ਇੱਕ ਦਿਨ ਦਾ ਉਹ ਜਹਾਜ਼ ਦਾ, ਦਸ ਲੱਖ ਰੁਪਈਆ ਤੁਸੀਂ ਚਲਾਓ ਨਾ ਚਲਾਓ, ਇੱਕ ਦਿਨ ਦਸ ਲੱਖ ਰੁਪਈਆ ਪੰਜਾਬ ਦੇ ਖਜ਼ਾਨੇ ਚੋਂ ਤੁਸੀਂ ਜਿਹੜਾ ਅੱਠ ਸੀਟਾਂ ਵਾਲਾ ਜਹਾਜ਼ ਲਿਆ ਹੋਇਆ ਕਿਰਾਏ ਤੇ ਉਹਨੂੰ ਦੇ ਰਹੇ ਹੋ। ਉਹਦਾ ਜਵਾਬ ਕੌਣ ਦੇਊਗਾ? ਤੂੰ ਕਹਿੰਦਾ ਸਾਡੇ ਪੰਜਾਬ ਦੇ ਮੁੰਡੇ ਇੱਕ ਸੌ ਪੈਂਹਠ ਰੁਪਈਆਂ ਦੇ ਉੱਤੇ ਦਿਹਾੜੀ ਦੇ ਉੱਤੇ ਲੱਗ ਜਾਣ ਪਟਵਾਰੀ, ਤੇ ਜਿਹੜੇ ਤੂੰ ਪੰਜਾਬ ਦੇ ਪੈਸੇ ਦੀ ਬਰਬਾਦੀ ਕਰ ਰਿਹਾ ਉਹਦਾ ਜਵਾਬ ਕੌਣ ਦੇਊ, ਦੱਸ ਮੈਨੂੰ।
ਤੇਰੇ ਐਮਐਲਏ ਹੋਰ ਸੁਣ ਲਓ ਭਗਤੋ, ਹੋਰ ਸੁਣ ਲਓ। ਐਮਐਲਏ ਗਏ ਸੀਗੇ ਤੁਹਾਡੇ ਆਮ ਆਦਮੀ ਪਾਰਟੀ ਵਾਲੇ ਬੌਕਰ ਵਾਲੇ ਪ੍ਰਚਾਰ ਕਰਨ ਹਿਮਾਚਲ ਤੇ ਗੁਜਰਾਤ। ਇੱਕ ਐਮਐਲਏ ਦੇ ਨਾਲ ਚਾਰ ਚਾਰ ਬੰਦੇ ਗਏ ਸੀ। ਇੱਕ ਐਮਐਲਏ ਉੱਥੇ ਹੋਟਲ 'ਚ ਵੀ ਜਾ ਕੇ ਰਿਹਾ, ਇੱਥੋਂ ਬਾਈ ਏਅਰ ਬਾਈ ਜਹਾਜ਼ ਗਏ ਆ। ਇੱਕ ਐਮਐਲਏ ਤੁਹਾਡਾ ਅੱਠ ਤੋਂ ਨੌਂ ਲੱਖ ਰੁਪਏ 'ਚ ਪਿਆ ਇੱਕ ਐਮਐਲਏ। ਉਹ ਸਾਰਾ ਬੋਝ ਕਿਤੇ ਪਿਆ? ਪੰਜਾਬ ਦੇ ਖਜ਼ਾਨੇ ਤੇ, ਲੋਕਾਂ ਦਾ ਪੈਸਾ ਲੁਟਾਇਆ ਗਿਆ। ਤੂੰ ਗੱਲਾਂ ਕਰਦਾ ਕਿ ਮੈਂ ਇੱਕ ਪੈਸਾ ਨਹੀਂ ਜਾਣ ਦਿੰਦਾ। ਆ ਹੋਰ ਸੁਣ, ਇਹਨਾਂ ਦੀ ਕਰਤੂਤ ਸੁਣ ਲਓ, ਜਿਹੜੇ ਕਹਿੰਦੇ ਅਸੀਂ ਬੜੇ ਇਮਾਨਦਾਰ ਆ, ਅਸੀਂ ਕੱਟਣਾ, ਅਸੀਂ ਆਏ ਆ, ਅਸੀਂ ਉਹ ਆ। ਇਹਨਾਂ ਦੀਆਂ ਆ ਰੋਲੈਕਸ ਦੀਆਂ ਘੜੀਆਂ ਦੇਖ ਲਿਆ ਕਰੋ ਗੁੱਟਾਂ ਦੇ ਬੰਨੀਆਂ, ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਦੀਆਂ, ਪੰਜਾਹ ਪੰਜਾਹ ਹਜ਼ਾਰ ਦੇ ਬੂਟ ਪਾਏ ਦੇਖ ਲਿਆ ਕਰੋ ਐਮਐਲਏ ਦੇ। ਕਿੱਥੋਂ ਉਹਨਾਂ ਦੇ ਫਿਰ ਪੈਸੇ ਆ ਗਏ ਬਈ? ਉਹ ਆ ਇਹਨਾਂ ਦੇ ਜਿਹੜੇ ਆਮ ਐਮਐਲਏ, ਆਮ ਘਰਾਂ ਦੇ ਮੁੰਡੇ ਜੀ ਆ, ਲਾਭ ਉਗੋਕੇ ਵਰਗੇ, ਕੋਠੀ ਵਿੱਢੀ ਆ ਲਾਭ ਉਗੋਕੇ ਨੇ, ਜਾ ਕੇ ਪਤਾ ਕਰ ਲਓ ਪੈਸਾ ਕਿੱਥੋਂ ਆ ਗਿਆ। ਹੁਣੀ ਕੋਠੀਆਂ ਵਿੱਢਣੀਆਂ ਆ ਗਈਆਂ। ਆਹ ਸੁਣ ਲਓ ਹੋਰ ਇਹਨਾਂ ਦੀ ਕਰਤੂਤ ਤੁਹਾਨੂੰ ਦੱਸਣ ਲੱਗਿਆ, ਸੁਣ ਲਓ। ਆ ਮੇਰੇ ਕੋਲ ਆਰਟੀਆਈ ਦਾ ਖੁਲਾਸਾ ਹੈ। ਇਹਨਾਂ ਨੇ ਕਿਸੇ ਐਮਐਲਏ ਨੇ, ਕਿਸੇ ਵੀ ਮਤਲਬ ਕਿ ਇਹਨਾਂ ਦੇ ਮੰਤਰੀ ਨੇ, ਕਿਸੇ ਨੇ ਦੋ ਲੱਖ, ਕਿਸੇ ਨੇ ਡੇਢ ਲੱਖ, ਕਿਸੇ ਨੇ ਢਾਈ, ਕਿਸੇ ਨੇ ਸਾਢੇ ਤਿੰਨ, ਕਿਸੇ ਨੇ ਚਾਰ, ਕਿਸੇ ਨੇ ਪੰਜ, ਐਂ ਪੈਸੇ ਕਢਾਏ ਆ ਖਜ਼ਾਨੇ ਦੇ ਵਿੱਚੋਂ। ਤੁਹਾਨੂੰ ਬਹੁਤ ਲੰਮਾ ਚੌੜਾ ਹਿਸਾਬ ਕਿਤਾਬ ਮੈਂ ਛੋਟਾ ਦੱਸ ਦਿੰਨਾ, ਆ ਸੁਣ ਲਿਓ ਧਿਆਨ ਨਾਲ। ਇਹਨਾਂ ਦੇ ਕਹਿੰਦੇ ਜੀ ਅਮਨ ਅਰੋੜਾ ਬਹੁਤ ਜੀ ਅਮੀਰ ਬੰਦਾ ਹੈ, ਕਹਿੰਦੇ ਸਭ ਤੋਂ ਜਾਇਦਾਦ ਅਮਨ ਅਰੋੜੇ ਕੋਲੇ ਸੀਗੀ। ਅਮਨ ਅਰੋੜੇ ਨੇ ਕੱਲਾ, ਬਾਕੀ ਖਰਚੇ ਨਹੀਂ ਮੈਂ ਗੱਲ ਕਰਦਾ, ਕੱਲੇ ਮੈਡੀਕਲ ਦੇ ਖਰਚੇ ਤੇ ਹਲੇ ਦਵਾਈਆਂ ਦੀ ਗੱਲ ਕਰ ਰਿਹਾ, ਦਵਾਈਆਂ ਦੀ। ਭਗਤੋ ਜਵਾਬ ਦਿਓ ਗੱਲ ਦਾ, ਆਪਣੇ ਕੋਲ ਆਰਟੀਆਈ ਦਾ ਖੁਲਾਸਾ ਹੈ। ਇਹ ਕੱਲੇ ਅਮਨ ਅਰੋੜੇ ਦੀ ਗੱਲ ਮੈਂ ਕਰ ਰਿਹਾ। ਅਮਨ ਅਰੋੜਾ ਇਹਨਾਂ ਦਾ ਮੰਤਰੀ ਹੈ, ਉਹਨੇ ਤੇਈ ਹਜ਼ਾਰ ਰੁਪਏ ਦੀ ਕੱਲੀ ਦਵਾਈ ਲਈ ਹੈ, ਕੱਲੀ ਦਵਾਈ, ਗੋਲੀਆਂ ਜਾਂ ਕੋਈ ਸ਼ੀਸ਼ੀਆਂ ਵਗੈਰਾ ਕੋਈ ਇਸ ਤਰ੍ਹਾਂ ਦਾ, ਤੇਈ ਹਜ਼ਾਰ ਪੰਜਾਬ ਦੇ ਖਜ਼ਾਨੇ ਚੋਂ, ਲੋਕਾਂ ਦੇ ਪੈਸੇ ਚੋਂ। ਇਹਨਾਂ ਦਾ ਹੈਗਾ ਜੀ ਆਪਣਾ ਸੰਤੋਸ਼ ਕਟਾਰੀਆ, ਇਹਨਾਂ ਦੀ ਐਮਐਲਏ ਹੈ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਦਵਾਈ ਲੈ ਗਈ ਜੀ। ਤਿੰਨ ਲੱਖ ਚਾਲੀ ਹਜ਼ਾਰ ਸੱਤ ਸੌ ਤੀਹ ਰੁਪਈਆਂ ਦੀ ਦਵਾਈ ਆਪਣੀ ਬੀਬਾ ਜੀ ਨੇ ਲਈ ਹੈ ਪੰਜਾਬ ਦੇ ਖਜ਼ਾਨੇ ਚੋਂ, ਲੋਕਾਂ ਦੇ ਪੈਸੇ। ਲੋਕਾਂ ਨੂੰ ਸਿਰ ਦੇ ਨਹੀਂ ਗੋਲੀ ਗੋਲੀ ਲੈਣ ਜੋਗਰੇ ਪੈਸੇ ਨਹੀਂ ਇਹਨਾਂ ਕੋਲ ਹੈਗੇ ਆ। ਇਹ ਕਹਿੰਦੇ ਇੱਕ ਸੌ ਪੈਂਹਠ ਰੁਪਈਆਂ ਦੇ ਕੰਮ ਕਰ ਲਏ ਸਾਡੀ ਨੌ- ਪੰਜਾਬ ਦੀ ਨੌਜਵਾਨੀ। ਇਹ ਤਿੰਨ ਸਾਢੇ ਤਿੰਨ ਤਿੰਨ ਲੱਖ ਰੁਪਏ ਦੀਆਂ ਦਵਾਈਆਂ ਹੀ ਲੈ ਗਏ ਪੰਜਾਬ ਦੇ ਖਜ਼ਾਨੇ ਚੋਂ। ਅੱਗੇ ਚੱਲੋ, ਲਾਭ ਸਿੰਘ ਉਗੋਕੇ ਵਾਲਾ ਸੱਤ ਲੱਖ ਸੱਠ ਹਜ਼ਾਰ ਸੱਤ ਲੱਖ ਸੱਠ ਹਜ਼ਾਰ ਪੰਜ ਸੌ ਉੱਨੀ ਰੁਪਏ ਦੀ ਕੱਲੀ ਦਵਾਈ ਦਵਾਈ ਲੈ ਗਿਆ। ਕੱਲੀ ਦਵਾਈ ਦਾ ਬਿੱਲ ਹੈ ਇਹ, ਮੈਡੀਕਲ ਜਿਹੜੀਆਂ ਗੋਲੀਆਂ ਸ਼ੀਸ਼ੀਆਂ, ਇਹ ਭੱਤਾ ਜੀ ਸੱਤ ਲੱਖ ਸੱਠ ਹਜ਼ਾਰ ਰੁਪਇਆ ਪੰਜ ਸੌ ਸੱਤ ਲੱਖ ਸੱਠ ਹਜ਼ਾਰ ਪੰਜ ਸੌ ਉੱਨੀ ਰੁਪਏ ਅਠਾਰਾਂ ਮਹੀਨਿਆਂ ਦੇ ਵਿੱਚ ਲਾਭ ਸਿੰਘ ਉਗੋਕੇ ਨੇ ਕੱਲੀ ਮੈਡੀਕਲ ਦੀ ਦਵਾਈ ਲਈ ਹੈ। ਹੋਰ ਸੁਣਨ ਦੀਆਂ ਕਰਤੂਤਾਂ। ਇਹ ਕਹਿੰਦੇ ਅਸੀਂ ਤਾਂ ਪੰਜੀ ਦੇ ਰਵਾਦਾਰ ਨਹੀਂ। ਉਹ ਤੁਹਾਡਾ ਜਗਸੀਰ ਮਾਸਟਰ ਭੁੱਚੋ ਵਾਲਾ ਐਮਐਲਏ ਤਿੰਨ ਸੌ ਤੀਹ ਰੁਪਈਆਂ ਦਾ ਬਿੱਲ ਇੱਕ ਪਾਇਆ ਉਹਨੇ, ਇੱਕ ਇੱਕ ਬਿੱਲ ਪਾਇਆ, ਇੱਕ ਬਿੱਲ ਦੀ ਗੱਲ ਕਰਦਾ, ਪੈਸੇ ਉਹਨੇ ਕਾਫੀ ਕਢਾਏ, ਤਿੰਨ ਸੌ ਤੀਹ ਰੁਪਈਆਂ ਦਾ ਇੱਕ ਬਿੱਲ ਦਵਾਈ ਲਈ। ਮਾਸਟਰ ਬੰਦਾ, ਰਿਟਾਇਰਡ ਮਾਸਟਰ, ਤੀਹ ਪੈਂਤੀ ਹਜ਼ਾਰ ਤਨਖਾਹ ਵੀ ਹੋਊਗੀ, ਮੁੰਡਾ ਕਲਾਕਾਰ ਆ, ਗਾਉਂਦਾ ਗੁੰਦਾ ਵੀ, ਚੰਗਾ ਸੋਹਣਾ ਕਾਰੋਬਾਰ ਚੱਲਦਾ। ਉਹ ਤਿੰਨ ਤਿੰਨ ਸੌ ਰੁਪਈਆ ਵੀ ਬਿੱਲ ਸਰਕਾਰ ਦੇ ਖਜ਼ਾਨੇ 'ਚ ਪਾ ਰਹੇ ਆ। ਓਏ ਕੱਟੜ ਇਮਾਨਦਾਰੋ, ਕਿੱਥੇ ਤੁਹਾਡੀ ਇਮਾਨਦਾਰੀ? ਕਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਯਾਰ? ਆ ਆਰਟੀਆਈ ਦੇ ਖੁਲਾਸੇ ਨੇ ਤੁਹਾਡੇ। ਤੁਸੀਂ ਕਹਿੰਦੇ ਹੋ ਪੰਜਾਬ ਦੀ ਜਵਾਨੀ ਨੂੰ ਕਿ ਡੂਢ ਡੂਢ ਸੌ ਰੁਪਿਆ ਦਿਹਾੜੀ ਤੇ ਕੰਮ ਕਰ ਲਓ, ਤੁਸੀਂ ਪਟਵਾਰੀ ਲੱਗਣਾ, ਚੱਕੋ ਡੂਢ ਸੌ ਰੁਪਿਆ ਦਿਹਾੜੀ ਦੇਵਾਂਗੇ, ਡੂਢ ਸਾਲ ਖਾਤਰ ਬੈਠੇ ਰਹੋ, ਜਲਾ ਕੇ ਜਲੰਧਰ ਟ੍ਰੇਨਿੰਗ ਕਰੋ। ਮੈਂ ਕਹਿੰਦਾ ਤੂੰ ਆ ਤਿੰਨ ਹਜ਼ਾਰ ਪੋਸਟ ਹੀ ਭਰ ਦੇ, ਦੇ ਨੌਕਰੀਆਂ ਉਹਨਾਂ ਨੂੰ। ਅਸੀਂ ਤੇਰੇ ਹੱਕ 'ਚ ਇਸ ਗੱਲ ਦੇ। ਜਿੰਨੇ ਵੀ ਕਰਪਟ ਬੰਦੇ ਨੇ, ਰਿਸ਼ਵਤਖੋਰੀ ਬੰਦੇ ਨੇ, ਕਰ ਬਾਹਰ ਸਾਰਿਆਂ ਨੂੰ। ਜੇ ਤੇਰੇ 'ਚ ਹਿੰਮਤ ਆ, ਲੈ ਵਿਜੇ ਸਿੰਗਲਾ ਤੇ ਕੋਈ ਐਕਸ਼ਨ ਲੈ, ਦੂਜੇ ਤੀਜਿਆਂ ਦੇ ਸਰਾਰੀ ਵਰਗਿਆਂ ਤੇ, ਮਾਣੂਕੇ ਵਾਲੀ ਤੇ, ਮੋਗੇ ਵਾਲੀ ਤੇ ਲੈ ਐਕਸ਼ਨ ਜੇ ਲੈ ਸਕਦਾ। ਗੱਲਾਂ ਪੰਜਾਬ ਦੇ ਲੋਕੋ, ਇਹ ਬਹੁਤ ਸ਼ਾਤਰ ਸ਼ਾਤਰ ਦਿਮਾਗ ਬੰਦਾ, ਸ਼ਾਤਰ ਦਿਮਾਗ ਬੰਦਾ, ਸਮਝਣ ਦੀ ਕੋਸ਼ਿਸ਼ ਕਰੋ। ਇਹਨੂੰ ਪਤਾ ਹੈ ਮੈਂ ਹੜ੍ਹਾਂ ਵਾਲੇ ਮੁੱਦੇ ਤੇ ਘਿਰ ਗਿਆ, ਮੈਂ ਮੁਆਵਜ਼ੇ ਵਾਲੇ ਮੁੱਦੇ ਤੇ ਘਿਰ ਗਿਆ। ਤੇਰੇ ਆ ਗਏ ਪੈਸੇ ਗੜੇਮਾਰੀ ਵਾਲੇ, ਜਿਹੜੇ ਕਹਿੰਦਾ ਸੀਗਾ ਗਰਦੌਰੀਆਂ ਬਾਅਦ ਚ ਕਰਾਂਗੇ, ਫਸਲਾਂ ਖੇਤ 'ਚ ਮੁਆਵਜ਼ੇ ਜੇਬ 'ਚ, ਕਿੱਥੇ ਆ ਗਏ ਤੇਰੇ? ਹੜ੍ਹਾਂ ਵਾਲੇ ਆ ਗਏ ਜਿਹੜੇ ਕਹਿੰਦੇ ਪੰਦਰਾਂ ਅਗਸਤ ਨੂੰ ਆ ਜਾਣਗੇ? ਅੱਜ ਕਿੰਨੀ ਹੋ ਗਈ? ਇਕੱਤੀ, ਸੋਲਾਂ ਦਿਨ ਤੋਂ ਹੀ ਟੱਪ ਗਏ। ਆ ਗਏ? ਜੇ ਆਉਣਗੇ ਵੀ ਕੋਈ ਪੰਜ ਚਾਰ ਹਜ਼ਾਰ ਰੁਪਏ ਕਿੱਲੇ ਦਾ ਆਊ ਕਿਸੇ ਨੂੰ। ਤੇਰੇ ਉਹ ਮੂੰਗੀ ਵਾਲੀ ਐਮਐਸਪੀ ਆ ਗਈ? ਮੱਕੀ ਵਾਲੇ ਪੈਸੇ ਆ ਗਏ? ਕਿਹੜੇ ਆ ਡਰਾਮੇ ਕਰੀ ਜਾਂਦਾ? ਕਿਉਂ ਗੁੰਮਰਾਹ ਕਰਦਾ ਰੋਜ਼? ਤੂੰ ਗੁੰਮਰਾਹ ਕਰਦਾ ਇਹਨਾਂ ਗੱਲਾਂ ਦੇ ਨਾਲ ਰੋਜ਼ ਕੋਈ ਨਾ ਕੋਈ ਲੋਕਾਂ ਨੂੰ। ਤੈਨੂੰ ਪਤਾ ਹੈ ਲੋਕ ਇਹੋ ਜਿਹੇ ਨੇ, ਲੋਕਾਂ ਨੂੰ ਇਹਨਾਂ ਗੱਲਾਂ ਨਾਲ ਵੀ ਪਿੱਛੇ ਕੀ ਵਾਪਰਿਆ, ਅੱਗੇ ਕੀ ਵਾਪਰਨਾ, ਕੋਈ ਲੈਣਾ ਦੇਣਾ ਨਹੀਂ। ਤੂੰ ਨਾਲ ਦੀ ਨਾਲ ਪੈਂਤੜਾ ਬਦਲਦਾ, ਖੇਡ ਖੇਡਦਾ ਵੀ ਹੁਣ ਮੈਂ ਇਸ ਗੱਲ ਤੇ ਨਾ ਘਿਰ ਜਾ, ਨਾਲ ਦੀ ਨਾਲ ਕੋਈ ਨਵਾਂ ਦਾਅ ਖੇਡ ਜਾਂਦਾ, ਕੋਈ ਨਵਾਂ ਪੈਂਤੜਾ ਮਾਰਦਾ ਲਿਆ ਕੇ। ਭਗਤੋ, ਜੇ ਮੇਰੇ ਕਿਸੇ ਗੱਲ ਦਾ ਜਵਾਬ ਆਇਆ ਤੁਹਾਡੇ ਸਤੌਜ ਵਾਲੇ ਕੋਲੇ ਹੈਗਾ, ਉਹ ਤੋਂ ਦਵਾ ਦਿਓ, ਤੁਸੀਂ ਦੇ ਦਿਓ। ਜੋ ਅੱਜ ਇਹ ਪੰਜਾਬ ਨਾਲ ਖੇਡ ਖੇਡ ਰਿਹਾ, ਜੋ ਲੋਕਾਂ ਦੇ ਅੱਖੀਂ ਘੱਟਾ ਪਾ ਰਿਹਾ, ਜੋ ਲੋਕਾਂ ਨੂੰ ਇਹ ਬੁੱਧੂ ਬਣਾ ਰਿਹਾ, ਗੱਲਾਂ ਦੇ ਨਾਲ ਗੁੰਮਰਾਹ ਕਰ ਰਿਹਾ, ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਵਾਹ ਕਰ ਦੂੰ, ਕੱਖ ਨਹੀਂ, ਕੱਖ ਵੀ ਨਹੀਂ ਹੋਣਾ। ਯਾਦ ਰੱਖਿਓ ਮੇਰਾ, ਕੁਝ ਨਹੀਂ ਕਰ ਸਕਦਾ ਇਹ। ਤੁਸੀਂ ਆਪ ਥੱਲੇ ਗਰਾਊਂਡ 'ਚ ਜਾ ਕੇ ਦੇਖ ਲਓ, ਰਿਸ਼ਵਤ ਉਦੋਂ ਕਈ ਗੁਣਾ ਜ਼ਿਆਦਾ ਵੱਧ ਗਈ। ਆ ਚਿੱਟੇ ਵਾਲੇ ਮਸਲੇ ਤੇ ਬੁਰੀ ਤਰ੍ਹਾਂ ਘਿਰਿਆ ਹੋਇਆ ਹੈ। ਝੋਟੇ ਨੂੰ ਅੱਜ ਦੋ ਮਹੀਨੇ ਹੋ ਗਏ ਅੰਦਰ ਬੰਦ ਹੋਏ ਨੂੰ, ਕੋਈ ਕਾਰਵਾਈ ਨਹੀਂ। ਚਿੱਟਾ ਅੱਗੇ ਨਾਲੋਂ ਕਈ ਗੁਣਾ ਜ਼ਿਆਦਾ ਵਧਿਆ ਪਿਆ। ਦੱਸੋ ਮੈਨੂੰ, ਜੇ ਇੱਥੇ ਸਾਡੀ ਜਵਾਨੀ ਨਾ ਰਹੀ ਯਾਰ, ਸਾਡੇ ਜਵਾਕ ਹੀ ਮਰ ਗਏ ਚਿੱਟਾ ਪੀ ਪੀ, ਗੋਲੀਆਂ ਖਾ ਖਾ ਕੇ, ਤੇ ਇੱਥੇ ਕਿਹਨੇ ਕਰਨੀਆਂ ਜ਼ਮੀਨਾਂ, ਜਾਇਦਾਦਾਂ, ਘਰ-ਬਾਰ ਕਿਹਦੇ ਕੰਮ ਆ ਫਿਰ? ਇਹ ਕਿਸੇ ਕੰਮ ਆਉਣਗੇ? ਸੋ ਇਸ ਕਰਕੇ ਇਹ ਬੰਦਾ ਗੱਲਾਂ ਨਾਲ ਗੁੰਮਰਾਹ ਕਰ ਰਿਹਾ, ਗੱਲਾਂ ਨਾਲ ਜਾਦੂ ਘੁਮਾ ਰਿਹਾ। ਕਲਾ ਤੁਹਾਨੂੰ ਪਤਾ ਕਲਾਕਾਰ ਰਿਹਾ, ਕਲਾ ਦੇ ਨਾਲ ਹੀ ਹੁਣ ਤੱਕ ਇਹਨੇ ਚੁਟਕਲੇ ਚਟਕਲੇ ਕਹਾਣੀਆਂ ਕਹੂਣੀਆਂ ਸੁਣਾ ਕੇ ਹੁਣ ਤੱਕ ਲੋਕਾਂ ਨੂੰ ਹਸਾਉਂਦਾ ਰਿਹਾ। ਉਹੀ ਕੰਮ ਅੱਜ ਕਰੀ ਜਾਂਦਾ। ਕੋਈ ਗਰਾਊਂਡ ਪੱਧਰ ਦੇ ਉੱਤੇ ਕੰਮ ਨਜ਼ਰ ਆਉਂਦਾ ਹੋਵੇ ਤਾਂ ਮੈਨੂੰ ਦੱਸ ਦਿਓ। ਕੀ ਫੈਕਟਰੀਆਂ ਦਾ ਪਾਣੀ ਜ਼ਹਿਰੀਲਾ ਬੁੱਢੇ ਦਰਿਆ ਰਾਹੀਂ ਸਤਲੁਜ ਪੈਣੋਂ ਹਟ ਗਿਆ? ਕਿਹੜਾ ਕੰਮ ਹੈ? ਇਹ ਤਾਂ ਕਹਿੰਦੇ ਸੀਗਾ ਅਸੀਂ ਸਿਕਿਉਰਟੀਆਂ ਨਹੀਂ ਲੈਣੀਆਂ, ਅਸੀਂ ਬੰਗਲੇ ਨਹੀਂ ਲੈਣੇ, ਅਸੀਂ ਗੱਡੀਆਂ ਨਹੀਂ ਲੈਣੀਆਂ, ਅਸੀਂ ਤਾਂ ਆਮ ਘਰਾਂ ਦੇ ਜਵਾਕ ਉੱਠ ਕੇ ਆਏ ਐ, ਰੇਹੜੀਆਂ ਰਿਕਸ਼ਿਆਂ ਵਾਲੇ ਆ ਗਏ, ਪੈਂਚਰ ਲਾਉਣ ਵਾਲੇ ਆ ਗਏ ਜੀ, ਇਹ ਮੋਬਾਈਲ ਰਿਪੇਅਰ ਕਰਨ ਵਾਲਾ ਆ ਗਿਆ ਜੀ, ਇਹ ਫਲਾਨਾ ਆ ਗਿਆ ਜੀ, ਇਹ ਫਲਾਨਾ ਆ ਗਿਆ। ਕਿੱਥੇ ਗਈਆਂ ਉਹ ਗੱਲਾਂ?
ਸਭ ਤੋਂ ਜ਼ਿਆਦਾ ਇਸ ਵੇਲੇ ਸਿਕਿਉਰਟੀਆਂ ਦੇ ਉੱਤੇ, ਤੇਲਾਂ ਦੇ ਉੱਤੇ, ਮੈਡੀਕਲਾਂ ਦੇ ਉੱਤੇ, ਹੋਰ ਭੱਤਿਆਂ ਦੇ ਉੱਤੇ, ਭੱਤੇ ਭੁੱਤੇ ਮਿਲਾ ਕੇ ਇੱਕ ਐਮਐਲਏ ਇੱਕ ਮਹੀਨੇ ਦਾ ਘੱਟੋ ਘੱਟ ਡੂਢ ਤੋਂ ਦੋ ਲੱਖ ਰੁਪਏ ਚ ਪੈਂਦਾ। ਕਿੱਥੇ ਗਈਆਂ ਉਹ ਗੱਲਾਂ? ਕਿਵੇਂ ਬਰਬਾਦੀ ਕਰ ਰਹੇ ਹੋ ਤੁਸੀਂ ਪੰਜਾਬ ਦੇ ਪੈਸੇ ਦੀ? ਕਿਵੇਂ ਉਡਾ ਰਹੇ ਹੋ ਪੰਜਾਬ ਦਾ ਪੈਸਾ ਤੁਸੀਂ? ਇਹਦਾ ਕੋਈ ਜਵਾਬ ਹੈ? ਪਰ ਨਹੀਂ, ਆਹ ਹੁਣ ਘੁਮਾਈ ਗੇਮ ਵੀ ਹਾਂ ਮੈਂ ਕਲਮ ਛੋੜ ਜਿਹੜੇ ਹੈਗੇ ਆ, ਲੈ ਮੈਂ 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 ਤੁਹਾਡੇ ਨਾਲ ਸਹਿਮਤ ਹੋ ਜਾਊਂਗਾ, ਮੰਨ ਜਾਊਂਗਾ ਭਗਤੋ, ਮੈਂ ਵੀ ਤੁਹਾਡੇ ਨਾਲ ਹਾਂ ਚ ਹਾਂ ਮਿਲਾਇਆ ਕਰੂੰਗਾ ਜੇ ਤੁਸੀਂ ਆਹ ਆਹ ਕੰਮ ਤੁਹਾਡਾ ਸਤੌਜ ਵਾਲਾ ਕਰਦੇ ਵੀ ਐਸਮਾ ਲਾਗੂ ਕਰਤਾ ਜੀ, ਉਹ ਬਿਠਾ ਦੇ ਸਾਰੇ ਪਟਵਾਰੀ ਕੱਢ ਕੇ ਜਿੰਨਾ ਪੰਦਰਾਂ ਸੌ ਕੰਮ ਕਰਦਾ, ਲੈ ਆਹ ਚੱਕੋ ਨਵੇਂ ਭਰਤੀ ਕਰ ਲਈ ਜੀ, ਆ ਗਏ, ਮੰਨ ਜਾਂਗੇ। ਬਸ ਇਹ ਗੱਲ ਛੱਡਦਾ, ਟੋਟਕਾ ਛੱਡਦਾ, ਚੁਟਕਲਾ ਸੁਣਾਉਂਦਾ, ਤੁਸੀਂ ਥੱਲੇ ਤਾੜੀਆਂ ਮਾਰ ਦਿੰਦੇ ਹੋ। ਲੋਕ ਕੱਲ੍ਹ ਦੇ ਲੱਗੇ ਪਏ ਹੋ ਕਮਲੇ ਹੋਏ, ਹਾਂ ਜੀ ਹਾਂ, ਬੜਾ ਕਮਾਲ ਦਾ ਫੈਸਲਾ, ਕਮਾਲ ਦਾ ਫੈਸਲਾ। ਮੇਰੀਆਂ ਸਾਰੀਆਂ ਗੱਲਾਂ ਸੁਣ ਲਿਓ, ਜੇ ਕੋਈ ਮਾੜੀ ਮੋਟੀ ਖਾਨੇ ਚ ਅਕਲ ਹੈਗੀ ਆ ਤਾਂ ਦਲੀਲ ਨਾਲ ਮੇਰੀ ਗੱਲ ਦਾ ਭਗਤੋ ਜਵਾਬ ਦੇ ਦਿਓ, ਤੇ ਸੁਣਦੇ ਤਾਂ ਇਹ ਵੀ ਨੇ, ਤੁਸੀਂ ਵੀ ਸੁਣ ਕੇ ਜਵਾਬ ਦੇ ਦਿਓ ਵੀ ਇਹ ਗੱਲਾਂ ਹੁਣ ਬਾਹਲਾ ਚਿਰ ਚੱਲਣੀਆਂ ਨਹੀਂ, ਬਹੁਤ ਹੋ ਗਿਆ। ਲੋਕ ਕੰਮ ਚਾਹੁੰਦੇ ਆ, ਥੱਲੇ ਪੰਜਾਬ ਦਾ ਮਾੜਾ ਹਾਲ ਆ, ਬੁਰਾ ਹਾਲ ਹੈ, ਤਰਾਹ ਤਰਾਹ ਪਿਆ ਕਰਦੇ ਆ ਪੰਜਾਬ ਦੇ ਲੋਕ, ਇਹ ਗੱਲਾਂ ਬਾਹਲਾ ਚਿਰ ਚੱਲਣੀਆਂ ਨਹੀਂ।